ਕਿ ਵੋਟਾਂ ਵੇਲੇ ਲੀਡਰ ਦਾਅ ਲਾ ਜਾਂਦੇ ਆ, ਕੌਲ ਕਰਾਰ ਕਰ ਜਾਂਦੇ ਆ, ਲੀਡਰਾਂ ਕੋਲ ਲੋਕਾਂ ਨੂੰ ਭਰਮਾਉਣ ਦਾ ਹੈ ਢੰਗ ਦੋਸਤੋ। ਪਰ ਇੱਕ ਸਵਾਲ ਅਸੀਂ ਬੇਝਿਜਕ ਪੁੱਛਣਾ ਚਾਹੁੰਦੇ ਆ ਕਿ ਕਦ ਤੱਕ dump ਦੇ ਨੇੜੇ ਤੇੜੇ ਰਹਿਣ ਵਾਲੇ ਲੋਕਾਂ ਦੀ ਜ਼ਿੰਦਗੀ ਰਹੇਗੀ ਤੰਗ ਦੋਸਤੋ, ਜ਼ਿੰਦਗੀ ਰਹੇਗੀ ਤੰਗ ਦੋਸਤੋ? ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ dump ਤੇ ਮੌਜੂਦ ਆ ਔਰ ਇੱਧਰ ਆ ਹਾਲਾਤ ਦੇਖੋ। ਇਹ ਤਸਵੀਰਾਂ ਦੇਖ ਕੇ ਤੁਹਾਨੂੰ ਜੋ ਵਾਈਟ ਹਾਊਸ ਤੇ ਹਮਲਾ ਹੋਇਆ ਸੀ, ਉਹ ਤਸਵੀਰਾਂ ਯਾਦ ਆ ਗਈਆਂ ਹੋਣੀਆਂ, ਅਮਰੀਕਾ 'ਚ ਜਿਹੜਾ ਹਮਲਾ ਹੋਇਆ ਸੀ। ਔਰ ਇਹਦੇ ਪਿੱਛੇ ਲੋਕਾਂ ਦੇ ਘਰ ਆ, ਆਹ ਪਹਾੜ ਬਣੇ ਆ ਜੀ ਗੰਦਗੀ ਦੇ, ਪਰ ਉਹਦੇ ਵਿੱਚ ਵੀ ਦੇਖੋ ਗਰੀਬੀ, ਜਿਹੜੇ ਕੂੜਾ ਚੱਕਣ ਵਾਲੇ ਉਹ ਵਿੱਚ ਉਹਦੇ ਚੋਂ ਵੀ ਸਮਾਨ ਕੱਢ ਰਹੇ, ਉਹਨਾਂ ਨੂੰ ਕੋਈ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਆਲੇ ਦੁਆਲੇ ਕਿੰਨੀ ਅੱਗ ਹੈ। ਉਹਦੇ ਪਿੱਛੇ ਦੇਖੋ, ਐਉਂ ਨਹੀਂ ਲੱਗਦਾ ਕਿ ਜਿਵੇਂ ਕੋਈ ਹੈਲੀਕਾਪਟਰ ਜਾਂ ਕੋਈ ਜਹਾਜ਼ ਆ ਕੇ ਵੱਜਿਆ ਹੁੰਦਾ ਇਹਦੇ ਵਿੱਚ, ਇੰਨਾ ਧੂੰਆਂ ਔਰ ਇਹਦੇ ਪਿੱਛੇ ਘਰ ਆ। ਅਸੀਂ ਸਵਾਲ ਪੁੱਛਣਾ ਚਾਹੁੰਦੇ ਆ ਬੇਝਿਜਕ ਲੀਡਰਾਂ ਤੋਂ ਕਿ ਤੁਸੀਂ ਕੌਲ ਕਰਾਰ ਕਰ ਜਾਂਦੇ ਆ, ਪਰ ਅੱਜ ਜਦ ਸਮਾਂ ਇਹ ਹੈ ਕਿ ਇਹਦੇ ਪਿੱਛੇ ਜਿਹੜੇ ਲੋਕ ਰਹਿੰਦੇ ਆ ਉਹਨਾਂ ਦੀ ਹਿੱਕ ਪਾਟਣ ਤੇ ਆਈ ਹੈ, ਜ਼ਿੰਦਗੀ 'ਚ ਨਰਕ ਭੋਗ ਰਹੇ ਆ। ਇਸ ਤੋਂ ਮਾੜੀ ਜ਼ਿੰਦਗੀ ਕੀ ਹੋ ਸਕਦੀ ਕਿ ਸਾਹ ਲੈਣਾ ਦੁਰਲੱਭ ਹੋਇਆ, ਲੋਕਾਂ ਦੀ ਜ਼ਿੰਦਗੀ ਦੁਚਿੱਤੀ 'ਚ ਹੈ, ਦੁਵਿਧਾ 'ਚ ਨੇ। ਅੱਜ ਸਵੇਰੇ 8 ਵਜੇ ਦੀ ਦੱਸਿਆ ਜਾ ਰਿਹਾ ਕਿ ਅੱਗ ਲੱਗੀ ਹੈ, ਲੇਕਿਨ ਇੱਥੇ ਕੋਈ ਨਹੀਂ ਢੁੱਕਿਆ। ਸਾਨੂੰ ਵੀ ਕਾਫੀ ਸਮੇਂ ਤੋਂ ਕਾਲ ਆ ਰਹੀ ਸੀ, ਲੇਕਿਨ ਕਿਤੇ ਬਿਜ਼ੀ ਹੋਣ ਕਰਕੇ ਅਸੀਂ ਇਮੀਡੀਏਟਲੀ ਇੱਥੇ ਪਹੁੰਚੇ। ਹਾਲਾਂਕਿ ਜਿਹੜੇ ਵੀਰ ਇੱਥੇ ਮੌਜੂਦ ਨੇ, ਇਹਨਾਂ ਦਾ ਕਹਿਣਾ ਕਿ fire ਬ੍ਰਿਗੇਡ ਦੀ ਟੀਮ ਆਈ ਹੈ, ਪਰ ਹੁਣ ਗੱਡੀ ਭਰਨ ਲਈ ਦੁਬਾਰਾ ਤੇ ਭੇਜੀ ਗਈ ਹੈ। ਲੇਕਿਨ ਜਿੱਦਾਂ ਜਿੱਦਾਂ ਹਵਾ ਦਾ ਬਹਾਵ ਤੇਜ਼ ਹੋ ਜਾਂਦਾ, ਤੁਸੀਂ ਉਹ ਪਿੱਛੇ ਜਿਹੜੀ ਵਸੋਂ ਆ ਦਿਖਾ ਦਿਓ ਵੀਰੇ ਜ਼ੂਮ ਕਰਕੇ, ਕਿੰਨੀ ਵਸੋਂ ਹੈ ਔਰ ਅੱਗ ਧੁਖਦੀ ਪਈ ਹੈ, ਅੱਗ ਮੱਚੀ ਜਾਂਦੀ ਹੈ, ਲਪਟਾਂ ਜਿਹੜੀਆਂ ਉਹ ਵਧੀ ਜਾਂਦੀਆਂ। ਜਦੋਂ ਪਿੱਛੋਂ ਹਵਾ ਤੇਜ਼ ਆਉਂਦੀ ਹੈ, ਰੁੱਖ ਹਵਾ ਦਾ ਦੋ ਤਿੰਨ ਵਾਰੀ ਬਦਲ ਗਿਆ, ਪਹਿਲਾਂ ਸਾਡੇ ਵੱਲ ਨੂੰ ਹੋ ਗਿਆ ਸੀ, ਹੁਣ ਫੇਰ ਦੁਬਾਰਾ ਤੇ ਉੱਧਰ ਹੋ ਗਿਆ, ਤਾਂ ਧੂੰਆਂ ਵੱਧ ਜਾਂਦਾ ਹੈ। ਔਰ ਇਹ ਅੱਗ ਅਸੀਂ ਪਿਛਲੀ ਵਾਰ ਵੀ ਦਿਖਾਈ ਸੀ, ਜਦੋਂ ਲੱਗਦੀ ਹੈ ਤਾਂ 4-4 5-5 ਦਿਨ ਧੁਖਦੀ ਰਹਿੰਦੀ ਹੈ ਔਰ ਪਿੱਛੇ ਜਿਹੜੇ ਘਰ ਆ ਉਹਨਾਂ ਲਈ ਸਾਹ ਲੈਣਾ ਔਖਾ ਹੋ ਜਾਂਦਾ ਔਰ ਕੋਈ ਨਹੀਂ ਢੁੱਕਦਾ, ਕੋਈ ਨਹੀਂ ਬਾਤ ਪੁੱਛਦਾ। ਹਾਲਾਂਕਿ ਇੱਧਰ ਆ ਜਾਓ ਵੀਰ ਜੀ, ਆ ਜਾਓ। ਤਾਂ ਇਹ ਵੀ ਇੱਕ ਮੁਸੀਬਤ ਹੈ ਕਿ ਜਿਹੜੇ ਲੋਕ ਆਪਣਾ ਦੁੱਖ ਆਪ ਨਹੀਂ ਦੱਸਦੇ, ਉਹ ਚਾਹੁੰਦੇ ਕਿ ਸਾਡਾ ਦੁੱਖ ਵੀ ਕੋਈ ਹੋਰ ਆ ਕੇ ਦੱਸੇ। ਆਫ ਕੈਮਰਾ ਗੱਲ ਕਰ ਰਹੇ ਸੀ, ਪਰ ਹੁਣ ਕੈਮਰੇ ਦੇ ਸਾਹਮਣੇ ਉਹ ਬੋਲਣਾ ਨਹੀਂ ਚਾਹੁੰਦੇ, ਕਿਉਂਕਿ ਨਹੀਂ ਚਾਹੁੰਦੇ ਕਿ ਸਾਡੇ ਕਿਸੇ ਨਾਲ ਕੋਈ ਵੈਰ ਵਿਰੋਧ ਹੋਵੇ। ਲੇਕਿਨ ਇੱਥੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਅੱਜ ਤੱਕ ਮੈਂ ਕੋਈ ਦੁਸ਼ਮਣ ਨਹੀਂ ਬਣਾਇਆ, ਲੇਕਿਨ ਕੀ ਸਾਰੇ ਲੋਕ ਸਾਡੇ ਤੋਂ ਵੀ ਸੈਟੀਸਫਾਈ ਨੇ? ਨਹੀਂ, ਲੋਕ ਸਾਡੇ ਤੋਂ ਵੀ ਦੁਖੀ ਨੇ ਕਿ ਇਹ ਯਾਰ ਆ ਕੇ ਕਿਉਂ ਬੋਲਦੇ ਆ, ਇਹ ਆ ਕੇ ਕਿਉਂ ਪੱਖ ਰੱਖਦੇ ਆ। ਦਿਖਾਓ ਵੀ ਜੇ ਕਿੰਨੀ ਗੰਦਗੀ ਹੈ, ਖੜਨਾ ਵੀ ਇੱਕ ਸੈਕਿੰਡ ਲਈ ਮੁਸ਼ਕਿਲ ਇੱਥੇ। ਤਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਡਿੱਕ ਡੋਲੇ ਖਾਂਦੀ ਹੈ, ਜਿਹੜੀ ਆਲੇ ਦੁਆਲੇ ਰਹਿੰਦੀ ਹੈ।
ਔਰ ਲੀਡਰਾਂ ਦੀ ਤਾਂ ਉਹੀ ਗੱਲ ਹੈ, ਕਹਿੰਦੇ ਖੰਡ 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 ਕਹੀ ਜਾਓ, ਪਰ ਆਮ ਲੋਕ ਕਹਿੰਦੇ ਖੰਡ ਖੰਡ ਕਹਿਣ ਨਾਲ ਮੂੰਹ ਸਵਾਦ ਨਹੀਂ ਹੁੰਦਾ। ਲੀਡਰ ਤਾਂ ਇਹ ਚਾਹੁੰਦੇ ਆ ਕਿ ਲੋਕਾਂ ਨੂੰ ਛੋਲੇ ਖਿਲਾਈਏ ਤੇ ਕਹੀਏ ਡਕਾਰ ਤੁਸੀਂ ਬਦਾਮਾਂ ਦੇ ਲਓ। ਆਹ ਸੁਣੋ ਤੜ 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 ਜਿਹੜੀ ਹੁੰਦੀ ਹੈ, ਇਹ ਧੂਆਂ ਲੋਕਾਂ ਦੇ ਘਰ ਵੱਲ ਨੂੰ ਜਾ ਰਿਹਾ, ਇਹ ਚੈਲੰਜ ਹੈ। ਪਰ ਕੀ ਇਸ ਸਮੇਂ ਕੋਈ ਲੀਡਰ ਇੱਥੇ ਆ ਸਕਦਾ? ਆਇਆ ਕੋਈ ਲੀਡਰ ਸਵੇਰ ਦਾ? ਵੋਟਾਂ ਮੰਗਣ ਜ਼ਰੂਰ ਆਉਗੇ। ਕਿੰਨੇ ਕੁ ਔਖੇ ਆ ਲੋਕ ਜਿਹੜੇ ਪਿੱਛੇ ਰਹਿੰਦੇ ਆ? ਕਹਿੰਦੇ ਹਾਂਜੀ। ਬਸ ਪ੍ਰੋਬਲਮ ਇਹੀ ਹੈ ਨਾ ਜੀ, ਹਰ ਬੰਦੇ ਨੂੰ ਇਹੀ ਹੈ ਕਿ ਤੁਸੀਂ ਬੋਲ ਦੋ ਜੀ, ਅਸੀਂ ਨਹੀਂ ਬੋਲਣਾ। ਆਹ ਪਿੱਛੇ ਦੇਖੋ, ਉਹ ਖੜੇ ਆ, ਉਹ ਦੇਖੋ ਕਿੰਨੀ ਵੱਧਦੀ ਪਈ ਅੱਗ। ਇਹ ਅੱਗ ਨੂੰ ਕਿੱਦਾਂ ਕੰਟਰੋਲ ਕਰਨਾ? fire ਬ੍ਰਿਗੇਡ ਦੀ ਇੱਕ ਗੱਡੀ ਲਈ ਤਾਂ ਸਫੀਸ਼ੀਐਂਟ ਨਹੀਂ ਹੈ ਭਾਜੀ। ਚਾਰ ਆ ਚੁੱਕੀਆਂ, ਉਸ ਤੋਂ ਬਾਅਦ ਇਹ ਹਾਲਾਤ ਆ। ਚਲੋ ਚਾਰ ਗੱਡੀਆਂ ਆ ਚੁੱਕੀਆਂ। ਦੇਖੋ ਅੱਗ ਇੱਧਰ ਨੂੰ ਵੀ ਆਉਂਦੀ ਆ, ਅੱਗ ਜਦੋਂ ਰੁੱਖ ਬਦਲਦਾ ਇੱਧਰਲੇ ਪਾਸੇ ਵੀ ਆਉਂਦੀ ਆ। ਗੱਡੀ ਖੜੀ ਆ ਔਰ ਇੱਥੇ ਬੋਲਣਾ ਮੁਸ਼ਕਿਲ ਆ, ਪਿੱਛੇ ਟੈਂਕੀ ਜੀ ਆ ਤੇ ਇੱਧਰ ਕਿਸੇ ਨੂੰ ਕੋਈ ਪ੍ਰੋਬਲਮ ਨਾ ਆ ਜਾਵੇ। ਮੈਡਮ, ਤੁਸੀਂ ਪਹਿਲਾਂ ਕਦੀ ਇੱਦਾਂ ਦੇ ਹਾਲਾਤ ਦੇਖੇ? ਮੇਰੇ ਕੋ ਐਂਕਰ ਮੈਮ ਸਰਬਜੀਤ ਜੀ ਇੱਥੇ ਨਾਲ ਨੇ। ਮੈਡਮ, ਤੁਸੀਂ ਕਦੀ ਇੱਦਾਂ ਦੇ ਹਾਲਾਤ ਪਹਿਲਾਂ ਦੇਖੇ ਲਾਈਫ 'ਚ?
ਨਹੀਂ, ਪਹਿਲਾਂ ਇਦਾਂ ਦੇ ਹਾਲਾਤ ਅਸੀਂ ਕਦੇ ਨਹੀਂ ਦੇਖੇ। ਜਿਵੇਂ ਤੁਸੀਂ ਦੇਖਦੇ ਹੋ ਕਿ ਆਲੇ ਦੁਆਲੇ ਕਿੰਨੀ ਜ਼ਿਆਦਾ ਗੰਦਗੀ ਆ। ਸਾਡਾ ਇੱਥੇ 5 ਮਿੰਟ ਹੋਏ ਹਜੇ ਆਇਆਂ ਨੂੰ, ਖੜਨਾ ਮੁਸ਼ਕਿਲ ਹੋ ਰਿਹਾ। ਜਿਹੜੇ ਨਾਲ ਦੇ ਘਰ ਆ, ਉਹ ਕਿੱਦਾਂ ਰਹਿੰਦੇ ਹੋਗੇ ਇੱਥੇ? ਕਿਉਂਕਿ ਅਸੀਂ ਤਾਂ ਇੰਨੇ ਗੰਦੇ ਹਾਲਾਤ ਪਹਿਲਾਂ ਕਦੇ ਵੀ ਨਹੀਂ ਦੇਖੇ।
ਮੈਂ ਉਹੀ ਤਾਂ ਗੱਲ ਕਰਦਾ ਕਿ ਇਹ ਲੋਕਾਂ ਤੋਂ ਗੁਨਾਹ ਕੀ ਹੋ ਗਿਆ ਜਿਹੜੇ ਇਹਦੇ ਆਲੇ ਦੁਆਲੇ ਜਿਨ੍ਹਾਂ ਨੇ ਘਰ ਲਏ ਆ?
ਹਾਂਜੀ।
ਉਹ ਕਿਵੇਂ, ਮਤਲਬ ਨਾ ਕਿੰਨੀ ਜ਼ਿੰਦਗੀ ਜਿਹੜੀ ਆ ਉਹ ਮੁਫਲਸੀ ਚ ਨਿਕਲਦੀ ਹੋਣੀ ਆ, ਕਿੰਨੀ ਔਖਾਈ ਚ ਜ਼ਿੰਦਗੀ ਨਿਕਲਦੀ ਹੋਣੀ ਆ। ਸਾਡੇ ਕੈਮਰਾਮੈਨ ਸਾਹਿਬ ਨੇ ਤਾਂ ਮੂੰਹ ਢੱਕਿਆ ਹੋਇਆ, ਅਸੀਂ ਨਹੀਂ ਢੱਕ ਸਕਦੇ ਕਿਉਂਕਿ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਮਤਲਬ ਤੁਸੀਂ ਹੋਰ ਕੀ ਕੀ ਸਮਝਦੇ, ਮੰਨ ਲਓ ਆਲੇ ਦੁਆਲੇ ਜੇ ਤੁਹਾਡਾ ਘਰ ਹੋਵੇ, ਕਿੰਨਾ ਔਖਾ ਨਾ, ਅਸਹਿਜ ਹੈ ਕਿੰਨਾ।
ਹਾਂਜੀ, ਬਹੁਤ ਔਖਾ ਆ ਇੱਦਾਂ ਰਹਿਣ 'ਚ। ਸਮੈਲ ਬਹੁਤ ਜ਼ਿਆਦਾ ਆਉਂਦੀ ਪਈ ਆ। ਕਿੱਦਾਂ ਸਾਹ ਲੈਂਦੇ ਹੋਊਗੇ ਇੰਨੀ ਸਮੈਲ ਦੇ ਵਿੱਚ?
ਉਸ ਤੋਂ ਉੱਤੇ ਜਿਹੜੀ ਹੁਣ ਹਵਾ ਵੀ ਰੁੱਖ ਬਦਲ ਗਿਆ, ਅੱਗ ਵੀ ਜਾ ਰਹੀ ਹੈ, ਸਾਹ ਲੈਣ 'ਚ ਦਿੱਕਤ ਆ ਰਹੀ ਹੈ।
ਹਾਂਜੀ। ਹਾਂਜੀ।
ਅੱਛਾ, ਮੈਂ ਪਿੱਛੇ ਵਾਰ ਵੀਡੀਓ ਦੇਖ, ਉਹ ਉਧਰ ਦੇਖੋ ਕਿੱਦਾਂ ਲਪਟਾਂ ਤੇਜ਼ ਹੋ ਗਈਆਂ। ਉਹ ਦੇਖੋ ਮੈਡਮ,
ਹਾਂਜੀ, ਬਹੁਤ ਤੇਜ਼ੀ ਨਾਲ ਅੱਗ ਵੱਧਦੀ ਪਈ ਆ।
ਦੇਖੋ ਲਪਟਾਂ। ਹੁਣ ਇਹ ਕੀ ਧੂਆਂ ਦਿੱਲੀ ਤੱਕ ਨਹੀਂ ਜਾਊਗਾ? ਉਦੋਂ ਤਾਂ ਪੰਜਾਬ ਤੇ ਬੜੀ ਛੇਤੀ ਐਲੀਗੇਸ਼ਨ ਲੱਗ ਜਾਂਦੇ ਆ। ਉਹ ਇਹ ਦੇਖੋ ਸੀਨ ਐਦਾਂ ਬਣਿਆ, ਐ ਲੱਗਦਾ ਕਿ ਜਿਵੇਂ ਹੁਣੇ ਕੋਈ ਜਹਾਜ਼ ਆ ਕੇ ਵੱਜਿਆ ਹੁੰਦਾ। ਔਰ ਪਿੱਛੇ ਜੇ ਅਸੀਂ ਵੀਡੀਓ ਬਣਾਈ ਸੀਗੀ ਜਦੋਂ ਪਿਛਲੀ ਵਾਰ ਵੀ ਅੱਗ ਲੱਗੀ ਸੀ, ਇੱਥੇ ਹਮੇਸ਼ਾ ਹੀ ਲੱਗ ਜਾਂਦੀ ਆ। ਬਾਅਦ ਚ ਇਹ ਕਿਹਾ ਜਾਂਦਾ ਪਤਾ ਨਹੀਂ ਲੱਗਾ ਜੀ, ਕੋਈ ਸ਼ਾਇਦ ਬੀੜੀ ਪੀ ਕੇ ਸਿੱਟ ਗਿਆ ਹੋਣਾ ਕਿਸੇ ਨੇ, ਹੁਣ ਨਾੜ ਨੂੰ ਅੱਗ ਲਾਈ ਹੋਣੀ ਆ। ਪਰ ਉਹ ਲਪਟਾ ਦੇਖੋ ਪਿੱਛੇ ਜਿਹੜੇ ਘਰ ਆ, ਮੈਂ ਉਹੀ ਸੋਚਿਆ ਨਾ ਉਧਰ ਉਹੀ ਤਾਂ ਗੱਲ ਹੈ। ਲਾਟਾਂ ਦੇਖੋ ਕਿੱਦਾਂ, ਉਹ ਦੇਖੋ ਕਿਉਂ ਕਿੱਦਾਂ ਸਾਰਾ ਅਸਮਾਨ ਵੀ ਗੰਧਲਾ ਕਰ ਦਿੱਤਾ। ਧਰਤੀ ਤਾਂ ਗੰਧਲੀ ਕੀਤੀ ਹੈ, ਅਸਮਾਨ ਵੀ ਗੰਧਲਾ ਕਰ ਦਿੱਤਾ।
ਔਰ ਜ਼ਿੰਦਗੀ ਨਰਕ ਬਣੀ ਹੋਈ ਆ ਲੋਕ ਜਿਹੜੇ ਇੱਧਰਲੇ ਪਾਸੇ ਰਹਿੰਦੇ ਆ। ਵਾਅਦੇ ਵੋਟਾਂ ਵਿੱਚ, ਵਿਧਾਨ ਸਭਾ ਦੇ ਇਲੈਕਸ਼ਨ 'ਚ ਵੀ ਬੜਿਆਂ ਨੇ ਕੀਤੇ ਵਾਅਦੇ। ਨਗਰ ਕੌਂਸਲ ਦੀ ਜਦੋਂ ਮੀਟਿੰਗ ਹੁੰਦੀ, ਉਹ 'ਚ ਵੀ ਟਾਈਮ ਬਾਉਂਡ ਕੀਤਾ ਜਾਂਦਾ, ਦੱਸੋ ਜੀ, ਬੋਲੋ ਜੀ, ਪਰ ਬੋਲਦਾ ਕੋਈ ਨਹੀਂ। ਅਫਸੋਸ ਇਹ ਹੈ ਕਿ ਲੋਕਾਂ ਨੂੰ ਸਿਰਫ ਲਾਰੇ ਲਾਰੇ ਲਾਰੇ। ਔਰ ਮੈਂ ਜਿਹੜੇ dump ਦੇ ਵਾਸੀ ਆ, dump ਏਰੀਏ ਦੇ ਇੱਧਰ ਮੁਸਾਪੁਰ ਰੋਡ ਦੇ ਵਾਸੀ ਆ, ਸਾਡੇ ਭਰਾ ਭੈਣ ਨੇ, ਸਾਡੇ ਬਜ਼ੁਰਗ ਨੇ ਇੱਧਰ, ਮੈਂ ਉਹਨਾਂ ਨੂੰ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦਾ, ਅਸੀਂ ਤੁਹਾਡੇ ਨਾਲ ਆ। ਪਹਿਲਾਂ ਵੀ ਇੱਕ ਵਾਰੀ ਮੁਹਿੰਮ ਚਲਾਈ ਸੀ ਅਸੀਂ, ਲਗਾਤਾਰ ਇੱਕ ਮਹੀਨਾ ਇੱਥੇ ਆਉਂਦੇ ਰਹੇ ਸੀਗੇ, ਲਗਾਤਾਰ ਇੱਕ ਮਹੀਨਾ ਆਉਂਦੇ ਸੀਗੇ। ਉਸ ਤੋਂ ਬਾਅਦ ਜਿਹੜੇ ਉਸ ਸਮੇਂ ਦੇ ਮੌਜੂਦਾ ਐਮਐਲਏ ਸੀਗੇ, ਉਹਨਾਂ ਨੇ ਵੀ ਗੱਲ ਕੀਤੀ ਸੀ ਕਿ ਮੈਂ dump ਚੁਕਾ ਦੂੰਗਾ, ਲੇਕਿਨ ਕੋਈ ਨਹੀਂ ਢੁੱਕਿਆ, ਕੋਈ ਨਹੀਂ ਵੜਿਆ। ਹੁਣ ਵੀ ਵਿਜੇਂਦਰ ਸਿੰਗਲਾ ਜੀ ਨੇ ਗੱਲ ਕੀਤੀ ਹੈ, ਇੱਕ ਦਿਨ ਰੈਲੀ ਸੀ ਮੇਰੇ ਖਿਆਲ 17 ਨੰਬਰ ਵਾਰਡ 'ਚ, ਚੇਤਨਾ ਰਤਨ ਉਹਨਾਂ ਨੇ ਸਵਾਲ ਚੱਕਿਆ ਸੀਗਾ, ਪਰ ਅਫਸੋਸ ਵਾਲੀ ਗੱਲ ਹੈ ਕਿ ਅੱਜ ਕੋਈ ਇੱਥੇ ਹਾਲੇ ਤੱਕ ਨਹੀਂ ਪਹੁੰਚਿਆ। ਹਾਲਾਂਕਿ ਬੰਦਾ ਕਰ ਕੁਝ ਨਹੀਂ ਸਕਦਾ, ਲੇਕਿਨ ਫਿਰ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਤਾਂ ਕਰਨੀਆਂ ਚਾਹੀਦੀਆਂ। Fire ਬ੍ਰਿਗੇਡ ਦੀ ਗੱਡੀ ਆ ਰਹੀ ਹੈ, ਮੇਰਾ ਖਿਆਲ ਗੱਡੀ ਦੇ ਵਿੱਚ ਪਾਣੀ ਦਾ ਭਾਰ ਜ਼ਿਆਦਾ, ਗੱਡੀ ਤਾਂ ਹੌਲੀ ਹੌਲੀ ਆ ਰਹੀ ਹੈ। ਔਰ ਗੱਡੀ ਕਹਿੰਦੇ 10 ਮਿੰਟ 'ਚ ਹੀ ਖਾਲੀ ਹੋ ਜਾਂਦੀ ਹੈ। ਇੱਥੇ ਦੇਖੋ ਕੀ ਇੰਤਜ਼ਾਰ ਕੀਤਾ ਜਾ ਰਿਹਾ, ਕੋਈ ਵੱਡਾ ਹਾਦਸਾ ਹੋ ਜਾਵੇ। Fire ਬ੍ਰਿਗੇਡ ਦੀਆਂ ਇੱਥੇ ਇੱਕ ਗੱਡੀ ਸਫੀਸ਼ੀਐਂਟ ਨਹੀਂ ਆ, ਮੌਕੇ ਤੇ ਘੱਟੋ ਘੱਟ 10 ਗੱਡੀਆਂ ਚੱਲਣੀਆਂ ਚਾਹੀਦੀਆਂ, ਲੱਗਣੀਆਂ ਚਾਹੀਦੀਆਂ। ਔਰ ਮੈਂ ਗੱਲ ਕਰ ਰਿਹਾ ਸੀਗਾ ਕਿ ਜਦੋਂ ਪਿਛਲੀ ਵਾਰ ਅੱਗ ਲੱਗੀ ਸੀ, ਪਿੱਛੇ ਆਪਾਂ ਫੈਮਲੀਜ਼ ਨੂੰ ਮਿਲ ਕੇ ਆਏ ਸੀ, ਬਜ਼ੁਰਗ ਸਨ ਉਹਨਾਂ ਵਿੱਚ, ਬੱਚੇ ਸਨ। ਬਜ਼ੁਰਗ ਕਈਆਂ ਨੂੰ ਚੈਸਟ ਕੰਜੈਸ਼ਨ ਹੋ ਜਾਂਦੀ ਹੈ, ਤੁਹਾਨੂੰ ਪਤਾ ਵੱਡੀ ਉਮਰ 'ਚ ਸਾਹ ਦੀ ਤਾਂ ਵੈਸੇ ਹੀ ਕਈਆਂ ਨੂੰ ਦਿੱਕਤ ਆ ਜਾਂਦੀ ਹੈ, ਤਾਂ ਉਹਨਾਂ ਦੇ ਕੀ ਹਾਲਾਤ ਬਣਦੇ ਹੋਣਗੇ। ਔਰ ਉੱਤੋਂ ਗਰਮੀ ਇੰਨੀ ਜ਼ਿਆਦਾ, ਨਾ ਬੰਦਾ ਘਰ ਦੇ ਬਾਹਰ ਆ ਕੇ ਬਹਿ ਸਕਦਾ, ਨਾ ਘਰ ਦੇ ਅੰਦਰ ਬੈਠ ਸਕਦੇ ਆ। ਕਰਨ ਤਾਂ ਕਰਨ ਕੀ, ਉਤੋਂ ਦੱਖਣ ਚੱਲਦਾ ਪਿਆ, ਤਾਂ ਮੁਸ਼ਕਿਲ ਹਾਲਾਤ ਨੇ। Fire ਬ੍ਰਿਗੇਡ ਦੀ ਗੱਡੀ ਆ ਗਈ ਹੈ, ਮੈਂ ਇੱਕ ਵਾਰੀ ਉਹਨਾਂ ਨਾਲ ਗੱਲ ਕਰਕੇ ਵੀਡੀਓ ਨੂੰ ਜਿਹੜਾ ਰੈਪ ਅਪ ਕਰਨ ਦੀ ਕੋਸ਼ਿਸ਼ ਕਰੂੰਗਾ। ਬੜੇ ਬੜੇ ਮੰਦਭਾਗੇ ਹਾਲਾਤ ਨੇ ਔਰ ਵਿੱਚ ਉਹ ਕਿੰਨੇ ਰੁੱਖ ਬੂਟੇ ਜਿਹੜੇ ਉਹ ਤਬਾਹ ਹੋ ਗਏ ਆ, ਉਹ ਵੀ ਦੇਖ ਕੇ ਦੁੱਖ ਲੱਗਦਾ। ਔਰ ਨਾਲ ਦੀ ਨਾਲ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ, ਯਾਰ ਬੱਸ ਕਰੋ, ਤੁਹਾਨੂੰ ਅੰਨ ਦਾਤੇ ਕਹਿੰਦੇ, ਕਦ ਤੱਕ ਅੰਨ ਅੱਗ ਦਾਤੇ ਬਣਦੇ ਰਹੋਗੇ? ਕਿਉਂ ਨਹੀਂ ਕਹਿਰ ਜਿਹੜਾ ਇਹ ਬੰਦ ਹੁੰਦਾ? ਨਾੜ ਨੂੰ ਅੱਗ ਲਾਉਣ ਦਾ ਮੈਨੂੰ ਅੱਜ ਵੀ ਘੱਟੋ ਘੱਟ 5-6 ਜਗ੍ਹਾ ਤੋਂ ਕਾਲਸ ਆਈਆਂ ਆ। ਮੈਂ ਹੁਣ ਵੀ ਦੇਖ ਰਿਹਾ, ਇੱਕ ਵੀਰ ਨੇ ਮੈਨੂੰ ਕਾਲ ਮੈਸੇਜ ਕੀਤੇ WhatsApp ਤੇ ਕਿ ਉਹਨਾਂ ਦੇ ਬੂਟੇ ਜਿਹੜੇ 100 ਬੂਟੇ ਸੜ ਗਏ, ਕਿਸੇ ਨੇ ਨਾੜ ਨੂੰ ਅੱਗ ਲਾਤੀ। ਤੇ ਕਦ ਤੱਕ ਯਾਰ ਆਪਾਂ ਆਪਣੇ ਨਾਲ ਆਪਣੀ ਕੁਦਰਤ ਨਾਲ ਹੀ ਧੱਕਾ ਕਰਦੇ ਰਹਾਂਗੇ? ਫਿਰ ਜਦ ਕੁਦਰਤ ਧੱਕਾ ਕਰਨ ਤੇ ਆਉਂਦੀ ਹੈ, ਫਿਰ ਅਸੀਂ ਮੱਥੇ ਟੇਕਦੇ ਹਾਂ, ਫਿਰ ਅਸੀਂ ਕਹਿੰਦੇ ਕਿ ਬਾਬਾ ਇੱਕ ਵਾਰੀ ਬਖਸ਼ ਦੇ, ਮੁੜ ਕੇ ਨਹੀਂ ਇਦਾਂ ਹੁੰਦਾ। ਨਹੀਂ, ਇਹ ਗੱਲਾਂ ਜਾਇਜ਼। ਦੇਖੋ ਕਿੱਦਾਂ ਅਸਮਾਨ ਹੀ ਜਿਹੜਾ ਸਾਰਾ ਧੂਏ 'ਚ ਕਨਵਰਟ ਹੋ ਗਿਆ। ਇਹ ਕੋਈ ਬੱਦਲ ਨਹੀਂ ਆ, ਇਹ ਕਾਲੇ ਬੱਦਲ ਨਹੀਂ ਆ, ਇਹ ਕੋਈ ਮੀਂਹ ਪੈਣ ਵਾਲਾ ਨਹੀਂ ਆ। ਇਹ ਬਹੁਤ ਦੁਵਿਧਾ ਵਾਲੀ ਗੱਲ ਹੈ, ਬਹੁਤ ਪਰੇਸ਼ਾਨੀ ਵਾਲੀ ਗੱਲ ਹੈ। fire ਬ੍ਰਿਗੇਡ ਦੀ ਟੀਮ ਪਹੁੰਚ ਗਈ ਹੈ, ਮੈਂ ਉਹਨਾਂ ਤੋਂ ਪੁੱਛ ਲੈਣਾ, ਹਾਲਾਂਕਿ ਕੰਮ ਵਿੱਚ ਅਸੀਂ ਦਿੱਕਤ ਨਹੀਂ ਆਣ ਦਿਆਂਗੇ। ਭਾਜੀ, ਕਿੰਨਵੀਂ ਗੱਡੀ ਆ ਇਹ?
ਇਹ ਭਾਜੀ ਚੌਥੀ ਗੱਡੀ ਹੈ।
ਚੌਥੀ ਗੱਡੀ ਆ।
ਚੌਥੀ ਗੱਡੀ।
ਪਰ ਇੱਕ ਇੱਕ ਗੱਡੀ ਇਦਾਂ ਹੋਣੀ ਕੀ ਸਾਨੂੰ ਸਫੀਸ਼ੀਐਂਟ ਲੱਗਦਾ? ਇਦਾਂ ਤਾਂ ਕਾਬੂ ਨਹੀਂ ਹੋਣਾ।
ਇਹ ਸਰ ਕਾਬੂ ਬਹੁਤ ਸਾਰੇ ਫੈਲ ਗਈ ਨਾ ਇਹ ਇੱਕ ਸਾਰੇ ਫੈਲੀ ਵੀ ਹੈ ਇਹ, ਕਿਉਂਕਿ ਕਾਫੀ ਸਰ ਲੱਗ ਜਾਣੇ ਆ, ਮਤਲਬ ਜਿੰਨੇ ਵੀ ਗੱਡੀਆਂ 2 ਕੁ ਦਿਨ ਤਾਂ ਲੱਗ ਜਾਣੇ ਆਰਾਮ ਨਾਲ ਜੀ, ਲੱਗ ਜਾਣੇ ਆਰਾਮ ਨਾਲ ਜੀ, ਜੋ ਹਿਸਾਬ ਹੈਗਾ, ਕਿਉਂਕਿ
ਸਾਰੀ ਫੈਲ ਗਈ। ਕਿੰਨੇ ਕੁ ਮੀਟਰ ਹੋਊਗਾ? 2 ਦਿਨ ਲੱਗ ਜਾਣੇ ਆ। ਓਹੋ, ਪਰ fire ਬ੍ਰਿਗੇਡ ਦੀ ਗੱਡੀਆਂ ਜ਼ਿਆਦਾ ਚਾਹੀਦੀਆਂ ਇੱਥੇ।
ਸਰ ਜ਼ਿਆਦਾ ਚਾਹੀਦੀਆਂ। ਇਹ ਵੀ ਗੱਡੀ 2001 ਮਾਡਲ ਹੈ, ਦੋ ਗੱਡੀਆਂ ਤਾਂ, ਇੱਕ ਗੱਡੀ ਹੈ 2017 ਮਾਡਲ। ਗੱਡੀਆਂ ਤਾਂ ਚਾਹੀਦੀਆਂ, ਸਟਾਫ ਦੀ ਕਮੀ ਹੈ।
ਅਬੇ ਤੁਹਾਨੂੰ ਤਾਂ ਹੋਰ ਵੀ ਕਈ ਪਾਸਿਆਂ ਤੋਂ ਕਾਲਸ ਆਉਂਦੀਆਂ ਹੋਣੀਆਂ।
ਹਾਂਜੀ, ਹੋਰ ਜੇ ਹੁਣ ਕਿਤੇ ਆ ਜਾਵੇ ਸਾਨੂੰ ਕੱਢਣੀ। ਹੁਣ ਆਰਸੀਐਮ ਦੀ ਆ ਗਈ ਜੀ ਇੱਕ ਆਪਣੇ ਵੀਆਈਪੀ ਡਿਊਟੀ।
ਵੀਆਈਪੀ ਡਿਊਟੀ ਵੀ ਆ ਗਈ।
ਹਾਂ, ਟੱਪਰੀਆਂ ਖੁਰਦ ਜੀ, ਹਾਂਜੀ, ਉਹ ਇੱਕ ਗੱਡੀ ਉੱਥੇ ਜਾਣੀ ਹੈ। ਹਾਂਜੀ।
ਅੱਛਾ, ਜਿਹੜੀ ਵੀਆਈਪੀ ਡਿਊਟੀ ਵੀ ਆ ਜਾਂਦੀ ਆ, ਪਿੰਡਾਂ 'ਚ ਵੀ ਜਾਣਾ ਆ, ਇੱਥੇ ਵੀ ਹੁਣ 2 ਦਿਨ ਦਾ ਕੰਮ ਆ।
ਵਿੱਚ, ਹਾਂਜੀ, ਵਿੱਚ ਆ ਸਾਰੇ ਜਾਣਾ ਜੀ, ਸਾਰੇ ਸਾਰੇ। ਹਾਂਜੀ।
ਓਏ ਹੋਏ ਹੋਏ ਹੋਏ, ਇਹ ਬੰਦੇ ਵਿਚਾਰੇ ਕੀ ਕਰਨ ਜੀ? ਆਮ ਜਨਤਾ ਕੀ ਕਰੇ? ਕੌੜਾ ਪਾਣੀ ਪੀ ਮਰੇ, ਠੰਡਾ ਪਾਣੀ ਤਾਂ ਲੈ ਕਿ ਮਿਲਦਾ ਨਹੀਂ ਲੋਕਾਂ ਨੂੰ। ਆਹ ਦੇਖੋ, ਇਹ ਵੀ ਵਿਚਾਰੇ।
ਦੇਖੋ ਭਾਜੀ, ਇੱਧਰ ਆ ਜਾਓ,
ਆ ਜਾਓ ਕੈਮਰਾਮੈਨ ਸਾਹਿਬ, ਇੱਧਰ ਆ ਜਾਓ।
ਆ ਜਾਓ ਜੀ, ਆ ਜਾਓ, ਆਣ ਦਿਓ।
ਦੇਖੋ, ਭਾਜੀ ਹੁਣਾਂ ਨੇ ਕਿਹਾ ਕਿ 2 ਦਿਨ ਕਹਿੰਦੇ ਸਾਨੂੰ ਲੱਗਣੇ ਘੱਟੋ ਘੱਟ। ਓ ਹੋ ਹੋ, ਸਮੈਲ ਬਹੁਤ ਜ਼ਿਆਦਾ। ਹੁਣ ਹਵਾ ਦਾ ਰੁੱਖ ਬਦਲੇ, ਇੱਧਰਲੇ ਪਾਸੇ ਨੂੰ ਹੋ ਗਈ ਹੈ। 2 ਦਿਨ ਕਹਿੰਦੇ ਘੱਟੋ ਘੱਟ ਸਾਨੂੰ ਲੱਗਣੇ ਆ ਇਹਨੂੰ ਅੱਗ ਨੂੰ ਸ਼ਾਂਤ ਕਰਨ ਲਈ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਮੁਸਾਪੁਰ ਰੋਡ ਤੋਂ ਦਿਖਾ ਰਹੇ ਹਾਂ। ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਹਿੱਕ ਪਾਟਣ ਵਾਲੀ ਗੱਲ ਹੈ, ਕਿਉਂਕਿ ਸਾਹ ਲੈਣਾ ਬਹੁਤ ਮੁਸ਼ਕਲ ਹੈ। ਨੱਕ ਤਾਂ ਇਹ ਕਹਿੰਦਾ ਕਿ ਮੈਨੂੰ ਕੱਢ ਦੇ ਸਿਚੁਏਸ਼ਨ ਚੋਂ, ਮੈਨੂੰ ਇੱਥੇ ਕਿਉਂ ਰੱਖਿਆ? ਔਰ ਸਾਹ ਵੀ ਕਹਿੰਦਾ ਕਿ ਮੈਨੂੰ ਕਿਤੇ ਭੱਜ ਭੱਜ ਚੱਲ, ਮੈਨੂੰ ਕਿਤੇ ਦੂਰੋਂ ਜਾ ਕੇ ਸਾਹ ਦਵਾ। ਨਰਕ ਭਰੀ ਜ਼ਿੰਦਗੀ ਜਿਹੜੇ ਲੋਕ ਇੱਥੇ ਰਹਿ ਰਹੇ ਆ ਪਿੱਛੇ, ਉਹ ਬਤੀਤ ਕਰ ਰਹੇ ਆ। ਲੇਕਿਨ ਮੇਰਾ ਖਿਆਲ 7 ਸਾਲ ਤਾਂ ਮੈਨੂੰ ਵੀ ਹੋ ਗਏ ਆਵਾਜ਼ ਨੂੰ ਬੁਲੰਦ ਕਰਦੇ ਆ, 5-7 ਸਾਲ। ਔਰ ਜਿਹੜੇ ਲੋਕ ਪਹਿਲਾਂ ਤੋਂ ਰਹਿ ਰਹੇ, ਉਹ ਪਤਾ ਨਹੀਂ ਕਿੰਨੀ ਦੇਰ ਤੋਂ ਆਵਾਜ਼ ਬੁਲੰਦ ਕਰ ਰਹੇ ਆ। ਲੇਕਿਨ ਅਫਸੋਸ ਵਾਲੀ ਗੱਲ ਹੈ ਕਿ ਲੀਡਰਾਂ ਦੇ ਕੰਨ ਤੱਕ ਗੱਲ ਪਹੁੰਚਦੀ ਨਹੀਂ। ਵੋਟਾਂ 'ਚ ਆਉਂਦੇ ਜ਼ਰੂਰ ਹੈ, ਦਾਅਵੇ ਕਰਦੇ ਜ਼ਰੂਰ ਹੈ, ਕਾਲ ਕਰਦੇ ਆ, ਲੇਕਿਨ ਕਾਲ ਕਰਨ ਤੋਂ ਬਾਅਦ ਫਿੱਟੇ ਮੂੰਹ ਵੀ ਨਹੀਂ ਕਹਿੰਦੇ। ਤਾਂ ਇਹ ਹਾਲਾਤ ਜਿਹੜੇ ਦਿਖਾਣੇ ਬਹੁਤ ਜ਼ਰੂਰੀ ਹੈ, ਤਾਂ ਜੋ ਲੋਕ ਇਹ ਸਵਾਲ ਵੀ ਪੁੱਛਣ, ਕਿ ਜਿਹੜੀਆਂ ਪਹਾੜੀਆਂ ਬਣੀਆਂ ਹੋਈਆਂ, ਇਹਨਾਂ ਨੂੰ ਜਦ ਅੱਗ ਪੈ ਜਾਂਦੀ ਹੈ ਕਿ ਉਸ ਸਮੇਂ ਦੀ ਵੇਟ ਹੀ ਕੀਤੀ ਜਾਂਦੀ ਹੈ।
ਵਸਦਿਆਂ ਨੂੰ ਪੁੱਟਣ ਵਾਲੀ ਗੱਲ ਹੈ। ਜਿਨ੍ਹਾਂ ਨੇ ਇੱਧਰ ਘਰ ਲਏ ਹੋਣੇ ਆ, ਬੜੀ ਉਮੀਦ ਨਾਲ ਲਏ ਹੋਣੇ ਆ ਕਿ ਅਸੀਂ ਵਸਾਂਗੇ, ਪਰ ਵਸਦਿਆਂ ਨੂੰ ਪੁੱਟਣ ਵਾਲੀ ਗੱਲ ਹੈ। ਉਹ ਉੱਪਰ ਜਿੱਥੇ ਤੱਕ ਵੀ ਨਿਗਾਹ ਮਾਰ ਲਓ, ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ, ਦੂਰ ਦੀ ਨਿਗਾਹ ਜਿੱਥੇ ਤੱਕ ਲੈ ਜਾਓ, ਹਰ ਪਾਸੇ ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ। ਬੜੇ ਮਾੜੇ ਹਾਲਾਤ ਨੇ, ਬੜੇ ਮੰਦੜੇ ਹਾਲ ਨੇ, ਬੜੀ ਤਕਲੀਫ ਵਾਲੀ ਗੱਲ ਹੈ। ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਪਾ ਰਹੇ ਹੋ, ਅੱਗੇ ਹੀ ਅੱਗ, ਚਾਰੇ ਪਾਸੇ ਅੱਗੇ ਹੀ ਅੱਗ, ਅੱਗੇ ਹੀ ਅੱਗ। ਤਾਂ ਇਹ ਜਿਹੜਾ ਧੂੰਆਂ ਆ, ਜਿਹੜੇ ਕੌਲ ਕਰਾਰ ਕੀਤੇ ਜਾਂਦੇ, ਕੌਲ ਕਰਾਰਾਂ ਦਾ ਧੂੰਆਂ ਨਿਕਲਿਆ ਅਸਲ 'ਚ, ਜਿਹੜੇ ਕੌਲ ਕਰਾਰ ਕੀਤੇ ਗਏ ਪਿਛਲੇ ਲੰਬੇ ਸਮੇਂ ਤੋਂ। ਔਰ ਸਵਾਲ ਇਹੀ ਹੈ ਕਿ ਇਹ ਲੋਕ ਫੁੱਟੀ ਅੱਖ ਨਹੀਂ ਪਾਉਂਦੇ? ਵੋਟਾਂ ਵੇਲੇ ਤਾਂ ਤੁਸੀਂ ਇੱਥੇ ਇੱਥੇ ਆਉਂਦੇ, ਪਰ ਕੀ ਇਹ ਲੋਕ ਫੁੱਟੀ ਅੱਖ ਨਹੀਂ ਇੱਥੇ ਆਉਂਦੇ? ਤਾਂ ਬੜੇ ਹਾਲਾਤ ਨੇ। ਪ੍ਰਸ਼ਾਸਨ ਅੱਗੇ, ਆਮ ਪਬਲਿਕ ਅੱਗੇ ਇਹੀ ਬੇਨਤੀ ਹੈ ਕਿ ਆਪਣਾ ਪੱਖ ਜ਼ਰੂਰ ਰੱਖਿਆ ਕਰੋ। ਜਦ ਤੁਸੀਂ ਪੱਖ ਨਹੀਂ ਰੱਖਦੇ ਤਾਂ ਦੂਜੇ ਬੰਦੇ ਜਿਹੜੇ ਲੀਡਰ ਹੈ, ਉਹ ਇਹੀ ਸੋਚ ਲੈਂਦੇ ਕਿ ਯਾਰ ਇਹ ਤਾਂ ਸੁਖੀ ਆ, ਜਾਂ ਇਹ ਇਹਨਾਂ ਨੇ ਆਪਣੇ ਆਪ ਨੂੰ ਸਮਝ ਲਿਆ ਕਿ ਅਸੀਂ ਇੱਦਾਂ ਜ਼ਿੰਦਗੀ ਕੱਟਣੀ, ਇੱਦਾਂ ਜੂਨ ਕੱਟਣੀ ਆ। ਪਰ ਜ਼ਿੰਦਗੀ ਤਾਂ ਸਾਰਿਆਂ ਦੀ ਅਣਮੁੱਲੀ ਆ ਨਾ। ਜਿਹੜੇ ਪਿੱਛੇ ਲੋਕ ਰਹਿੰਦੇ, ਜ਼ਿੰਦਗੀ ਉਹਨਾਂ ਦੀ ਵੀ ਅਣਮੁੱਲੀ ਆ, ਔਰ ਆ fire ਬ੍ਰਿਗੇਡ ਵਾਲਿਆਂ ਦੀ ਜ਼ਿੰਦਗੀ ਵੀ ਅਣਮੁੱਲੀ ਆ, ਜਿਹੜੇ ਹੁਣ ਦੱਸ ਕੇ ਗਏ ਕਿ ਸਾਨੂੰ 2 ਦਿਨ ਘੱਟੋ ਘੱਟ ਲੱਗਣੇ ਕਹਿੰਦੇ ਅੱਗ ਨੂੰ ਕਾਬੂ ਪਾਉਣ 'ਚ। ਇਹਨਾਂ ਦੀ ਜ਼ਿੰਦਗੀ ਵੀ ਅਣਮੁੱਲੀ ਆ ਔਰ ਇਹਨਾਂ ਕੋਲ ਵੀ ਫੈਸਿਲਿਟੀਜ਼ ਹੋਣੀ ਚਾਹੀਦਾ। ਦੇਖੋ, ਉਹ ਕੋਈ ਯੂਨੀਫਾਰਮ ਨਹੀਂ, ਕੋਈ ਸ਼ੂਜ਼ ਨਹੀਂ, ਕੋਈ ਪੈਰਾਮੀਟਰ ਨਹੀਂ, ਇਹ ਵਿਚਾਰੇ ਐਦਾਂ ਹੀ ਚੱਲੇ, ਪਤਾ ਨਹੀਂ ਕਿੰਨੀ ਅੱਗ ਲੱਗੀ ਆ। ਉਹ ਕਹਿੰਦੇ ਵੀ 2 ਦਿਨ ਲੱਗ ਜਾਣੇ ਸਾਨੂੰ ਜੇ ਇਹਨੂੰ ਠੰਡੀ ਕਰਨ ਅੱਗ ਨੂੰ। ਪਾਣੀ ਪਾ ਕੇ ਜਾਂਦੇ, ਫੇਰ ਧੁਖਣ ਲੱਗ ਪੈਂਦੇ। ਔਰ ਚਾਰੇ ਪਾਸੇ ਪਿੱਛੇ ਕਹਿੰਦੇ ਅੱਗ ਲੱਗੀ ਹੋਈ ਹੈ, ਪਿੱਛੇ ਤਾਂ ਉਹ ਗਏ ਆ ਨਾ, ਔਰ ਕੋਈ ਸੇਫਟੀ ਪੈਰਾਮੀਟਰਸ ਉਹਨਾਂ ਕੋਲ ਵੀ ਹੈ ਨਹੀਂ fire ਬ੍ਰਿਗੇਡ ਵਾਲਿਆਂ ਤੋਂ। ਗੱਡੀਆਂ ਵੀ ਪੁਰਾਣੀਆਂ। ਮੈਂ ਇਹਦੇ ਤੇ ਵੀ ਇੱਕ ਵਾਰੀ ਵੀਡੀਓ ਕੀਤੀ ਸੀ, ਦੁਬਾਰਾ ਤੇ ਵੀ ਕਰੂੰਗਾ। ਬਹੁਤ ਔਖਾ, ਬਹੁਤ ਦਿੱਕਤ ਹੈ, ਬਹੁਤ ਜ਼ਿੰਦਗੀ ਤੰਗ ਹੈ, ਫਿਰ ਵੀ ਲੀਡਰਾਂ ਨੂੰ ਵੋਟਾਂ ਮੰਗਣ ਦਾ ਢੰਗ ਹੈ। ਬਣੇ ਰਹਿਣਾ pb32 nawanshahr ਨਾਲ। ਆਪਣੀ ਛੋਟੀ dinesh suri, camera person ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।